ਪਿਆਰੇ ਵਾਹਿਗੁਰੂ ਖਾਲਸਾ ਜੀ ਫਤਿਹ। ਕੁਦਰਤ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਦਰ ਨਾ ਜਾਈ ਲਖਿਆ। ਇੱਕ ਮਿੰਟ ਲਾ ਦੀਏ ਤੇਰਾ ਭਲਾ ਹੋ ਜਾਏ। ਤੇ ਕੁਦਰਤ ਦੇ ਵਿੱਚ ਬੈਠ ਕੇ ਬੰਦਗੀ ਕਰਨ ਦਾ ਆਪਣਾ ਆਨੰਦ ਹੈ। ਆ ਪਿੱਛੋਂ ਕੁਦਰਤ ਹੀ ਹੈ ਨਾ ਸਾਰੀ ਫਰੈਸ਼ਨੈਸ। ਕੋਸ਼ਿਸ਼ ਕਰੋ ਜਿੰਨਾ ਨੇਚਰ ਦੇ ਵਿੱਚ ਬੈਠ ਕੇ ਧਿਆਨ ਸਿਮਰਨ ਹੋ ਸਕੇ, ਨੇਚਰ ਦੇ ਵਿੱਚ ਬੈਠ ਕੇ, ਹਨਾ। ਸੋ ਹਜੇ ਤਾਂ ਮੈਨੂੰ ਲੱਗਦਾ ਕਿੰਨੇ ਵਜੇ ਆ? 4 ਵਜੇ ਆ। ਤਾਂ 4 ਵਜੇ ਇੱਥੇ ਐਂ ਚਾਨਣ ਹੋ ਜਾਂਦਾ ਦੇਖੋ। ਤੇ ਇਹ ਚੀਜ਼ ਹੈ। ਸੋ ਕਿਉਂਕਿ ਕੁਦਰਤ ਦੇ ਵਿੱਚ ਧਿਆਨ ਕਰਨ ਦਾ ਆਪਣਾ ਹੀ ਇੱਕ ਆਨੰਦ ਹੈ, ਠੀਕ ਹੈ ਨਾ। ਸੋ ਅੰਮ੍ਰਿਤ ਵੇਲੇ ਆਪਣਾ ਨਿਤਨੇਮ ਭਜਨ ਬੰਦਗੀ ਸੰਪੂਰਨ ਕਰਨ ਤੋਂ ਬਾਅਦ ਜਲ ਪਾਣੀ ਛਕੋ ਆਰਾਮ ਨਾਲ। ਤੇ ਕੌਫੀ ਜਾਂ ਚਾਹ ਆਪਾਂ ਛਕਦੇ ਨਹੀਂ। ਸੋ ਕੁਦਰਤ ਦੇ ਵਿੱਚ ਦਿਮਾਗ ਫਰੈਸ਼, ਇਸ ਕਰਕੇ ਆਪਾਂ ਇੱਥੇ ਵਧੀਆ ਫੀਲ ਕਰਦੇ ਹਾਂ। ਰਿਹਾਇਸ਼ ਠੀਕ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ। ਸੋ ਕੋਸ਼ਿਸ਼ ਕਰਿਆ ਕਰੋ ਵੀ ਕੁਦਰਤ ਦੇ ਵਿੱਚ ਜਾ ਕੇ ਬੈਠ ਸਕੋ। ਪਿੰਡਾਂ ਵਿੱਚ ਨਹਿਰਾਂ ਵਗਦੀਆਂ ਨੇ, ਉਹਦੇ ਕਿਨਾਰੇ ਬੈਠਿਆ ਜਾ ਸਕਦਾ, ਬੜਾ ਆਨੰਦ ਹੈ। ਛੱਤ ਤੇ ਬੈਠ ਜਾਓ, ਜਿਵੇਂ ਆਪਣੇ ਪੰਜਾਬ ਦੇ ਵਿੱਚ ਛੱਤ ਤੇ ਬੈਠ ਜਾਓ, ਛੋਟਾ ਜਿਹਾ ਪੱਖਾ ਲਾ ਲਓ ਕੋਲੇ, ਉੱਥੇ ਬੈਠੋ, ਫਰੈਸ਼ ਹੁੰਦੀ ਏਅਰ। ਅੰਦਰ ਬੈਠਦੇ ਆਪਾਂ ਜ਼ਿਆਦਾਤਰ ਕੋਸ਼ਿਸ਼ ਕਰਦੇ, ਕਦੇ ਦੇਖਿਓ ਫਰੈਸ਼ ਹਵਾ 'ਚ ਬੈਠ ਕੇ ਧਿਆਨ ਕਰਨ ਦੀ ਕੋਸ਼ਿਸ਼ ਕਰਿਓ, ਬੜਾ ਆਨੰਦ ਬਣੇਗਾ, ਬਹੁਤ ਆਨੰਦ ਬਣੇਗਾ, ਬੜੀ ਕਿਰਪਾ ਫੀਲ ਹੁੰਦੀ ਮਹਾਰਾਜ ਜੀ ਦੀ ਕਿਰਪਾ। ਜਿਵੇਂ ਚਲੋ ਮੈਂ ਤਾਂ ਹੁਣ ਨਿਤਨੇਮ ਸੰਪੂਰਨ ਕਰ ਲਿਆ, ਪਰ ਇੱਥੇ ਹੀ ਆਪਾਂ ਬੈਠ ਕੇ ਬਸ ਇੱਥੇ ਬੈਠੇ ਰਹੋ। ਵਾਹਿਗੁਰੂ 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 ਵਾਹਿਗੁਰੂ। ਨਾਲ ਲੰਬਾ ਸਾਹ ਲੈ ਲਿਆ, ਫਰੈਸ਼ ਏਅਰ, ਨਾਲੇ ਸਿਮਰਨ ਹੋ ਗਿਆ। ਇਹ ਚੀਜ਼ ਹੈ, ਠੀਕ ਹੈ ਨਾ? ਇਹ ਚੀਜ਼ਾਂ, ਜ਼ਿੰਦਗੀ ਏਡੀ ਕੋਈ ਉਹ ਨਹੀਂ ਹੈ, ਬਸ ਉਹਨੂੰ ਥੋੜ੍ਹਾ ਜਿਹਾ ਬਦਲਣਾ ਪੈਂਦਾ ਗੁਰੂ ਸਾਹਿਬ ਦੀ ਕਿਰਪਾ ਨਾਲ। ਫਰੈਸ਼ਨੈਸ ਦੇ ਵਿੱਚ ਬੈਠੋ, ਸਿਮਰਨ ਕਰੋ, ਜ਼ਿਆਦਾ ਆਨੰਦ ਬਣੇਗਾ, ਨਾਲੇ ਮਨ ਖੁਸ਼, ਨਾਲੇ ਸਰੀਰ, ਹੈ ਨਾ? ਤੇ ਇਹ ਚੀਜ਼ਾਂ ਅਸੀਂ ਆਪਣੇ ਜੀਵਨ 'ਚ ਲੈ ਕੇ ਆ ਸਕਦੇ ਹਾਂ, ਬੜੀਆਂ ਸੌਖੀਆਂ ਨੇ, ਐਡਾ ਤਾਂ ਕੋਈ ਔਖਾ ਨਹੀਂ ਹੈਗਾ ਜੀਵਨ, ਆਪ ਹੀ ਆਪਾਂ ਔਖਾ ਕਰਿਆ ਹੋਇਆ। ਸੋ ਆਪਾਂ ਉਲਝਾ ਲਿਆ ਹੈ। ਘੰਟਾ ਬੰਦਾ ਆਪਣੇ ਆਪ ਵਾਸਤੇ ਕੱਢਣ ਲੱਗ ਜੇ ਡੇਲੀ, ਆਪਣੇ ਵਾਸਤੇ ਕੱਢੋ, ਉਹ ਜੋ ਸੈਲਫਿਸ਼ ਹੋ ਜਾਓ, ਸਵਾਰਥੀ ਹੋ ਜਾਓ ਆਪਦੇ ਲਈ, 1 ਘੰਟਾ ਦਿਓ ਆਪਣੇ ਆਪ ਸਿਮਰਨ ਲਈ ਤੇ ਫਰੈਸ਼ਨੈਸ ਦੇ ਵਿੱਚ ਬੈਠ ਕੇ ਸਿਮਰਨ ਕਰਨ ਦੇ ਲਈ। ਬਾਕੀ 23 ਘੰਟੇ ਜਿੱਥੇ ਮਰਜ਼ੀ ਲਾਓ, 1 ਘੰਟਾ ਦਿਓ ਸਿਰਫ ਆਪਣੇ ਆਪ ਨੂੰ ਡੇਲੀ, ਉਹ ਤੁਹਾਡਾ ਹੈ। ਫਰੈਸ਼ ਹਵਾ 'ਚ ਬੈਠ ਕੇ ਸਿਮਰਨ ਕਰਨਾ ਹੈ। ਤੁਸੀਂ ਕਹੋਗੇ ਅਸੀਂ ਕਿੱਥੇ ਫਰੈਸ਼ ਜਾਈਏ ਵੀ ਤੂੰ ਤਾਂ ਇੱਥੇ ਬੈਠਾ ਹੈ। ਚਲੋ ਜਿਨ੍ਹਾਂ ਕੋਲ ਹੈਗਾ ਠੀਕ ਹੈ, ਜਿਨ੍ਹਾਂ ਕੋਲ ਨਹੀਂ ਹੈਗਾ ਛੱਤ ਤੇ ਬੈਠ ਸਕਦੇ ਆਪਣੇ, ਠੀਕ ਹੈ ਨਾ? ਛੱਤ ਤੇ ਬੈਠ ਸਕਦੇ, ਕਮਰੇ 'ਚ ਆਪਾਂ ਬੈਠ ਕੇ ਆਮ ਬੰਦੇ ਸਿਮਰਨ ਕਰਦੇ ਜਾਂ ਉਹ ਤੇ ਨਹੀਂ, ਓਪਨ 'ਚ ਬੈਠੋ। ਹੁਣ ਵੈਸੇ ਤਾਂ ਇੱਥੇ ਵੀ ਹੁਣ ਅੱਗੇ ਹਜੇ ਤਾਂ ਨਹੀਂ, ਅੱਗੇ ਜਾ ਕੇ ਸਨੋ ਸਨੂ ਪੈ ਜਾਣੀ, ਇੱਥੇ ਬੈਠਿਆ ਨਹੀਂ ਜਾਣਾ। ਵੈਸੇ ਤਾਂ ਕੰਬਲ ਕੁੰਬਲ ਲੈ ਕੇ ਬੈਠ ਜਾਂਦਾ ਹੁੰਦਾ, ਮੈਂ ਤਾਂ ਬਹਿ ਜਾਂਦਾ ਹੁੰਦਾ ਲੈ ਕੇ, ਇੱਥੇ ਬਹਿ ਜਾਓ ਆਰਾਮ ਨਾਲ, ਬੜਾ ਐਨ ਹਿਮਾਲਿਆ ਦਾ ਹੀ ਆਨੰਦ ਆਉਂਦਾ ਹੈ, ਠੀਕ ਹੈ ਨਾ? ਸੋ ਇਹ ਚੀਜ਼ਾਂ ਨੇ, ਆਨੰਦ ਲੈ ਸਕਦੇ ਜਿੱਥੇ ਮਰਜ਼ੀ ਲਓ, ਤੁਹਾਡੇ ਉੱਤੇ ਹੈ, ਠੀਕ ਹੈ ਨਾ? ਆਪਣੇ ਆਪ ਨੂੰ ਸਮਾਂ ਦਿਓ ਸਿਮਰਨ ਦੇ ਲਈ ਤੇ ਸਰੀਰ ਦੇ ਲਈ। ਅੰਮ੍ਰਿਤ ਵੇਲਾ ਵੈਸੇ ਤਾਂ ਇੱਥੇ ਹੁਣ ਇਸ ਵੇਲੇ ਜਿਵੇਂ 4:15 ਹੋ ਗਏ ਹੋਣੇ, ਬਟ ਸੂਰਜ ਚੜ੍ਹ ਜਾਂਦਾ, ਇਸ ਕਰਕੇ ਐਂ ਲੱਗਦਾ ਜਿਵੇਂ ਬੜਾ ਦਿਨ ਹੋ ਗਿਆ। ਨਹੀਂ, ਆਪਣੇ ਆਪ ਨੂੰ ਸਮਾਂ ਦਿਓ ਸਿਮਰਨ ਲਈ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।